ਜਿਵੇਂ ਇਸ ਤਰ੍ਹਾਂ ਵੱਲ ਨੂੰ ਫੜਨਾ ਤੇ ਇਸ ਤਰ੍ਹਾਂ ਰੱਖਣਾ, ਇਹਦੇ ਇਸ ਪੱਤੇ ਦੇ ਉੱਤੇ ਇਸ ਤਰ੍ਹਾਂ ਰੋੜਾ ਰੱਖ ਦਿਓ। ਜਿੰਨੀ ਮਰਜ਼ੀ ਕੋਈ ਹਵਾ ਵਗੀ ਜਾਵੇ, ਹਨੇਰੀ ਆ ਜੇ, ਵੱਲ ਤੁਹਾਡੀ ਦੁਬਾਰਾ ਖੇਲ ਦੇ ਵਿੱਚ ਨਹੀਂ ਆਊਗੀ। ਆ ਛੋਟੀ ਜੀ ਵੱਲ ਤੁਸੀਂ ਸ਼ੁਰੂ ਹੁੰਦਿਆਂ ਸਾਰ ਹੀ ਜਿਹੜੇ ਇਹਨੂੰ ਖੀਰਾ ਆਉਣਾ ਸ਼ੁਰੂ ਹੋ ਗਿਆ। ਜਿਹੜੀ ਆਹ ਜਿਵੇਂ ਕਹਿ ਸਕਦੇ ਹਾਂ ਆਪਾਂ ਵੱਲ ਤਾਂਹ ਨੂੰ ਮੂੰਹ ਚੱਕਦੀ ਆ, ਇਹਦੇ ਬਾਈ ਜੀ ਜਿਹੜਾ ਮੂਹਰੇ ਸਮਝ ਲਓ ਵਾਇਰਸ ਆ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਤਾਂ ਅੱਜ ਪਹਿਲਾਂ ਤਾਂ ਤੇਰਾਂ ਅਪ੍ਰੈਲ ਆ ਜੀ, ਤੇ ਵਿਸਾਖੀ ਦਾ ਸਾਰਿਆਂ ਜਿੰਨੇ ਵੀ ਭਰਾ ਆਪਣੇ ਨਾਲ ਜੁੜੇ ਉਹਨਾਂ ਨੂੰ ਬਾਈ ਜੀ ਮੁਬਾਰਕਾਂ ਵਿਸਾਖੀ ਦੀਆਂ। ਤੇ ਅੱਜ ਆਪਾਂ ਗੱਲ ਕਰਾਂਗੇ ਜੀ ਖੀਰੇ ਦੀ ਵੱਲ ਦੀ, ਜਿਹੜੀ ਵੱਲ ਵਾਰ-ਵਾਰ ਖੇਲ ਦੇ ਵਿੱਚ ਡਿੱਗਦੀ ਆ, ਜਿਹੜੀ ਜਿਵੇਂ ਇਸ ਤਰ੍ਹਾਂ ਜਿਹੜੀ ਆ ਵੱਲ ਆ ਡਿੱਗਦੀ ਆ, ਤੇ ਵਾਰ-ਵਾਰ ਖੇਲ ਦੇ ਵਿੱਚ ਆਪਾਂ ਵਾਰੀ-ਵਾਰੀ ਤਕਰੀਬਨ ਕੋਈ ਦੋ ਤਿੰਨ ਵਾਰੀ ਇਹਨੂੰ ਬੈੱਡ ਵੱਲ ਨੂੰ ਕਰਨਾ ਪੈਂਦਾ। ਤਾਂ ਇਹਨੂੰ ਖੇਲ ਵੱਲ ਨੂੰ ਡਿੱਗਣ ਤੋਂ ਕਿਵੇਂ ਰੋਕਿਆ ਜਾ ਸਕਦਾ, ਉਹ ਆਪਾਂ ਅੱਜ ਤੁਹਾਨੂੰ ਦੱਸਾਂਗੇ। ਵੀ ਤੁਸੀਂ ਜਦੋਂ ਪਹਿਲੀ ਵਾਰ ਆਪਾਂ ਵੱਲ ਨੂੰ ਕੱਢਦੇ ਆ, ਖੇਲ ਤੋਂ ਬਾਹਰ ਨੂੰ ਕੱਢਣਾ, ਜਿਵੇਂ ਇਸ ਤਰ੍ਹਾਂ ਵੱਲ ਨੂੰ ਫੜਨਾ ਤੇ ਇਸ ਤਰ੍ਹਾਂ ਰੱਖਣਾ, ਇਹਦੇ ਇਸ ਪੱਤੇ ਦੇ ਉੱਤੇ ਇਸ ਤਰ੍ਹਾਂ ਰੋੜਾ ਰੱਖ ਦਿਓ। ਜਿੰਨੀ ਮਰਜ਼ੀ ਕੋਈ ਹਵਾ ਵਗੀ ਜਾਵੇ, ਹਨੇਰੀ ਆ ਜੇ, ਵੱਲ ਤੁਹਾਡੀ ਦੁਬਾਰਾ ਖੇਲ ਦੇ ਵਿੱਚ ਨਹੀਂ ਆਊਗੀ। ਤੇ ਇਸ ਤਰ੍ਹਾਂ ਜਿਹੜਾ ਸਾਰਾ ਬੈੱਡ ਦੇ ਉੱਤੇ ਇਹ ਆਪਦੇ ਜਿਹੜੇ ਤੰਦ ਆ, ਜਿਹੜੀ ਆਹ ਚੀਜ਼ ਆ, ਇਹ ਗਾਂਹ ਜਿੰਨਾ ਵੀ ਕੋਈ ਘਾਹ ਫੂਸ ਆ ਉਹਦੇ ਉੱਤੇ ਇਹ ਆਪਦਾ ਇਹ ਕਵਰ ਕਰ ਜੂ। ਵੈਰਾਈਟੀ ਜਿਹੜੀ ਆ ਬਾਈ ਜੀ ਇਹ ਨੋਬਲ ਦੀ ਪੰਜ ਹਜ਼ਾਰ ਦੋ ਵੈਰਾਈਟੀ ਆ, ਬਹੁਤ ਵਧੀਆ ਵੈਰਾਈਟੀ ਆ। ਆ ਛੋਟੀ ਜੀ ਵੱਲ ਤੁਸੀਂ ਸ਼ੁਰੂ ਹੁੰਦਿਆਂ ਸਾਰ ਹੀ ਜਿਹੜੇ ਇਹਨੂੰ ਖੀਰਾ ਆਉਣਾ ਸ਼ੁਰੂ ਹੋ ਗਿਆ। ਇਹ ਆਪਾਂ ਹਰ ਸਾਲ ਤਕਰੀਬਨ ਖਾਣ ਕੁ ਜੋਗੇ ਤਾਂ ਲਾਈਦੇ ਆ, ਪਹਿਲਾਂ ਜ਼ਿਆਦਾ ਲਾਉਂਦੇ ਹੁੰਦੇ ਸੀ, ਹੁਣ ਆਪਾਂ ਗਰਮੀ ਵਾਲੀ ਜਿਹੜੀ ਸਬਜ਼ੀ ਆ ਉਹ ਘਟਾਈ ਆ, ਕਿਉਂਕਿ ਲੇਬਰ ਦੀ ਸਮੱਸਿਆ ਥੋੜ੍ਹੀ ਜਿਹੀ ਜ਼ਿਆਦਾ ਆਉਂਦੀ ਆ ਗਰਮੀ ਦੇ ਵਿੱਚ। ਤੇ ਸਾਰੀਆਂ ਵੈਰਾਈਟੀਆਂ ਜਿਵੇਂ ਆਪਾਂ ਆਹ ਤੁਹਾਨੂੰ ਖੀਰੇ ਦੀ ਵੱਲ ਬਾਰੇ ਦੱਸਿਆ, ਇਸੇ ਤਰ੍ਹਾਂ ਹੀ ਇੱਧਰ ਆਪਣਾ ਤਕਰੀਬਨ ਦੇਸੀ ਟਿੰਡੋ ਲਾਇਆ ਵਿਆ ਜੀ। ਆਜੋ ਤੁਹਾਨੂੰ ਉਹ ਵੀ ਦਿਖਾ ਦਈਏ। ਇਹ ਦੇਸੀ ਟਿੰਡੋ ਖਾਣ ਵਾਸਤੇ ਲੱਗਾ ਵਿਆ ਜੀ, ਫੁੱਲ ਆ ਗਿਆ ਇਹਨੂੰ ਵੀ। ਅੱਗੇ ਆਜੋ ਜੀ, ਇੱਧਰ ਜਿਹੜੀ ਆਪਣੀ ਹੈਗੀ ਆ, ਤੁਹਾਨੂੰ ਵੱਲ ਦਿਖਾ ਦਈਏ। ਇਹ ਆਪਣੀ ਆਈ ਸੈਂਚਰੀ, ਜਿਹਨੂੰ ਆਪਾਂ ਮਤੀਰੀ ਕਹਿ ਦਿੰਨੇ ਆ। ਫੁੱਲ ਇਹਨੂੰ ਵੀ ਆਉਣਾ ਸ਼ੁਰੂ ਹੋ ਗਿਆ। ਇਹਨੂੰ ਜਿਹੜੀ ਸਮੱਸਿਆ ਥੋੜ੍ਹੀ ਜਿਹੀ ਆਉਂਦੀ ਆ ਵਾਇਰਸ ਦੀ, ਜਿਹੜੀ ਆਹ ਜਿਵੇਂ ਕਹਿ ਸਕਦੇ ਹਾਂ ਆਪਾਂ ਵੱਲ ਤਾਂਹ ਨੂੰ ਮੂੰਹ ਚੱਕਦੀ ਆ, ਇਹਦੇ ਬਾਈ ਜੀ ਜਿਹੜਾ ਮੂਹਰੇ ਸਮਝ ਲਓ ਵਾਇਰਸ ਆ, ਇੱਕ ਮੇਗਾ ਕਿੰਗ ਦੇ ਨਾਂ ਤੇ ਬਾਇਰ ਦੀ ਦਵਾਈ ਆਉਂਦੀ ਆ, ਬੜੀ ਤਕੜੀ ਦਵਾਈ ਆ ਬਾਈ, ਉਹ ਵਾਇਰਸ ਖਤਮ ਕਰਦੀ ਆ ਜਿਹੜੀ। ਉਹਦੀ ਸਪਰੇਅ ਆਪਾਂ ਹਜੇ ਲਾਉਣੀ, ਇਹਨੂੰ ਲਿਆਵਾਂਗੇ ਅੱਜ, ਉਹ ਲਾਵਾਂਗੇ। ਆਜੋ ਤੁਹਾਨੂੰ ਅੱਗੇ ਬਾਈ ਜੀ ਚੱਬੜ ਵੀ ਵਿਖਾ ਦਈਏ।
ਇਹ ਬਾਈ ਜੀ ਆ ਗਈ ਆਪਣੀ ਚੱਬੜ, ਚੱਬੜਾਂ ਨੂੰ ਵੀ ਫੁੱਲ ਬਹੁਤ ਆਇਆ ਪਿਆ। ਤੇ ਉਦੋਂ ਅੱਗੇ ਜਿਹੜੀ ਹੈਗੀ ਆ ਉਹ ਆਪਣੀ ਖੱਖੜੀ ਲੱਗੀ ਵੀ ਆ। ਉਦੋਂ ਅਗਲੇ ਬੈੱਡ ਤੇ ਆਪਾਂ ਕਹਿ ਸਕਦੇ ਆ ਤੋਰੀ ਤੇ ਕਰੇਲਾ, ਕੱਦੂ ਉਹ ਲਾਇਆ ਵਿਆ, ਤੇ ਵਿਚਾਲੇ ਆਪਣੀ ਬਾਈ ਜੀ ਗੋਭੀ ਆ। ਨਾਲ ਜਿਵੇਂ ਆਪਣਾ ਕਹਿ ਸਕਦੇ ਆ ਵੀ ਬਾਗ ਆ ਜਿਹੜਾ ਅਰਲੀ ਗੋਲਡ ਵੈਰਾਈਟੀ ਆਪਣੀ ਇਹ ਤਿਆਰ ਹੋ ਰਹੀ ਆ। ਤੇ ਇਸ ਤਰ੍ਹਾਂ ਜਿਹੜੀ ਆਪਾਂ ਤੁਹਾਨੂੰ ਵੱਲ ਬਾਰੇ ਜਾਣਕਾਰੀ ਦਿੱਤੀ ਆ ਵੀ ਜਿਹੜੀ ਵਾਰ-ਵਾਰ ਵੱਲ ਆ ਖੇਲ ਦੇ ਵਿੱਚ ਜਾਂਦੀ ਆ, ਉਹਨੂੰ ਰੋਕਣ ਵਾਸਤੇ ਉਹਨੂੰ ਇੱਕੋ ਵਾਰੀ ਲਗਰ ਨੂੰ ਬਾਹਰ ਕੱਢੋ, ਕੱਢ ਕੇ ਉਦੋਂ ਬਾਅਦ ਉਹਦੇ ਉੱਤੇ ਛੋਟਾ ਜਿਹਾ ਰੋੜਾ ਜਿਹਾ ਰੱਖ ਦਿਓ ਵੀ ਜਿਹੜੀ ਦੁਬਾਰਾ ਉਹ ਖੇਲ 'ਚ ਨਾ ਜਾਵੇ। ਤੇ ਨਾਲ ਜਿਹੜੀ ਤੁਹਾਨੂੰ ਆਪਾਂ ਮਾਲਟੇ ਦੀ ਆਪਦੀ ਵੈਰਾਈਟੀ ਜਿਹੜੀ ਅਰਲੀ ਗੋਲਡ ਦੀ ਆ ਜੀ, ਉਹ ਵੀ ਵਿਖਾ ਦਈਏ ਵੀ ਇਹਨੂੰ ਵੀ ਫਰੂਟ ਆ ਜਿਹੜਾ ਬਾਈ ਜੀ ਆ ਕੰਚ ਦੀ ਗੋਲੀ ਵਾਂਗੂ ਸਮਝ ਲਓ ਮਾਲ ਬਣ ਚੁੱਕਿਆ ਇਹਦੇ ਇਹਦੇ ਤੇ ਵੀ। ਹਜੇ ਇਹ ਮਾਲ ਆਪਦਾ ਥੱਲੇ ਸਿੱਟੂਗਾ ਕਿਉਂਕਿ ਬੂਟਾ ਛੋਟਾ ਹਜੇ, ਤਕਰੀਬਨ ਢਾਈ ਕੁ ਸਾਲ ਦਾ ਇਹ ਆਪਣਾ ਬਾਗ ਹਜੇ ਹੋਇਆ। ਤੇ ਇਹਦੇ ਵਿੱਚੋਂ ਵੀ ਆਪਾਂ ਕੁਛ ਕੁ ਮਾਲ ਆ ਜਿਹੜਾ ਉਹ ਕੁਛ ਤਾਂ ਬੂਟਾ ਸਿੱਟੂਗਾ, ਕੁਛ ਆਪਾਂ ਵੀ ਝਾੜਾਂਗੇ ਵੀ ਹਜੇ ਬੂਟਾ ਹੋਰ ਵੱਧ ਫੁੱਲ ਲਵੇ। ਤਿੰਨ ਸਾਲ ਤੋਂ ਬਾਅਦ ਜਿਹੜਾ ਆਪਾਂ ਇਹ ਤੋਂ ਪੂਰਾ ਫਰੂਟ ਲਵਾਂਗੇ, ਅਗਲੇ ਸਾਲ ਨੂੰ ਹੋ ਸਕਦਾ ਇਹ ਤੋਂ ਆਪਾਂ ਪੂਰਾ ਫਰੂਟ ਲਈਏ। ਤੇ ਇਸ ਟਾਈਮ ਬਾਈ ਜੀ ਇਹਦੇ ਤੇ ਵੀ ਬਹੁਤ ਭਰਮਾਰ ਆ। ਇਸ ਤਰ੍ਹਾਂ ਬਾਈ ਜੀ ਜਿਹੜੀਆਂ ਵੱਲਾਂ ਦੀ ਆਪਾਂ ਤੁਹਾਨੂੰ ਦੱਸਿਆ, ਜਾਣਕਾਰੀ ਦਿੱਤੀ ਆ ਵੀ ਵੱਲ ਵਾਰ-ਵਾਰ ਜਿਹੜੀ ਖੇਲ ਦੇ ਵਿੱਚ ਡਿੱਗਦੀ ਆ, ਉਹਨੂੰ ਇਸ ਤਰ੍ਹਾਂ ਆਪਾਂ ਰੋਕ ਸਕਦੇ ਹਾਂ ਵੀ ਇੱਕ ਵਾਰੀ ਉਹਨੂੰ ਬਾਹਰ ਕੱਢ ਕੇ ਥੋੜ੍ਹਾ ਛੋਟਾ ਜਿਹਾ ਡਲਾ ਰੱਖੋ ਤੇ ਜਿਹੜੀ ਹੈਗੀ ਆਪਣੀ ਵੱਲ ਦੁਬਾਰਾ ਨਹੀਂ ਡਿੱਗੂਗੀ। ਬਣੇ ਰਹੋ ਜੇ ਪੇਜ ਨਾਲ ਤੇ YouTube channel ਨਾਲ ਜੀ, ਤੇ ਦੇਵਾਂਗੇ ਜਾਣਕਾਰੀ ਫਿਰ ਕੋਈ ਹੋਰ ਨਵੀਂ ਵੀਡੀਓ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।